ਸੂਲੀ ਤੇ ਟੰਗਿਆ, ਉਹਨਾਂ ਨੂੰ ਦੇਗ ਵਿੱਚ ਨਹੀਂ ਉਬਾਲਿਆ, ਤੱਤੀ ਤਵੀ ਤੇ ਨਹੀਂ ਬਿਠਾਇਆ ਗਿਆ, ਗਰਮ ਗਰਮ ਰੇਤ ਨਹੀਂ ਪਾਈ ਗਈ। ਈਸਾ ਮਸੀਹ ਜੀ ਦੇ ਨਾਲ ਜਿਹੜੇ ਤੇਰਾਂ ਬੰਦੇ ਆਏ ਸਨ, ਉਹ ਛੱਡ ਕੇ ਭੱਜ ਗਏ ਸਨ ਈਸਾ ਮਸੀਹ ਜੀ ਨੂੰ, ਇਹਦੇ ਨਾਲ ਸਾਡਾ ਕੋਈ ਵਾਸਤਾ ਨਹੀਂ ਹੈ। ਤੇ ਤਾਈਓ ਇਹ ਕਹਾਵਤ ਬਣੀ ਸੀ, ਨਾ ਤੂੰ ਤੇਰਾਂ ਵਿੱਚ ਨਾ ਤੂੰ ਤਿੰਨ ਵਿੱਚ। ਤੇਰਾਂ ਉਹ ਸਨ ਜਿਹੜੇ ਈਸਾ ਮਸੀਹ ਜੀ ਦੇ ਨਾਲ ਆਏ, ਪਰ ਜਦੋਂ ਉਹਨਾਂ ਨੂੰ ਸ਼ਹੀਦ ਕਰਨ ਲੱਗੇ ਤੇ ਉਹਨਾਂ ਨੇ ਕਿਹਾ ਸੀ, ਤੁਸੀਂ ਤੇਰਾਂ ਇਹਨਾਂ ਦੇ ਬਦਲੇ ਸ਼ਹੀਦੀ ਪਾ ਲਓ, ਤੁਹਾਡੇ ਰਹਿਬਰ ਨੂੰ ਛੱਡ ਦੇਵਾਂਗੇ। ਉਹ ਆਪਣੇ ਰਹਿਬਰ ਨੂੰ ਛੱਡ ਕੇ ਭੱਜ ਗਏ ਸੀ, ਉਹਨਾਂ ਕਿ ਕੋਈ ਸੰਬੰਧ ਨਹੀਂ। ਤੇ ਤਿੰਨ ਉਹ ਨੇ ਜਿਹੜੇ ਚਾਂਦਨੀ ਚੌਂਕ ਵਿੱਚ ਕਹਿ ਰਹੇ ਨੇ ਕਿ ਜਦੋਂ ਮੇਰੇ ਸੀਸ ਤੇ ਆਰਾ ਚਲਾਵੇ, ਮੇਰਾ ਮੁਖ ਮੇਰੇ ਗੁਰੂ ਤੇਗ ਬਹਾਦਰ ਜੀ ਵੱਲ ਕਰ ਦੇ। ਉਹ ਤਿੰਨ ਨੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਇਆ ਦਾਸ। ਇੱਥੋਂ ਇਹ ਕਹਾਵਤ ਪ੍ਰਾਰੰਭ ਹੋ ਗਈ, ਨਾ ਤੂੰ ਤੇਰਾਂ ਵਿੱਚ ਜਿਹੜੇ ਆਪਣੇ ਰਹਿਬਰ ਨੂੰ ਛੱਡ ਕੇ ਭੱਜਦੇ ਨੇ, ਨਾ ਤੂੰ ਤਿੰਨ ਵਿੱਚ ਜਿਹੜੇ ਗੁਰੂ ਦੇ ਸਾਹਮਣੇ ਆਰੇ ਨਾਲ ਚਿਰਵਾ ਜਾਂਦੇ ਨੇ। ਤੇ ਉਹਨਾਂ ਨੇ ਕਿਹਾ ਵੀ ਸਾਡਾ।